ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੇ ਵੱਲੋਂ ਲੁੱਟਾਂ ਖੋਹਾਂ ਤੇ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਬੀ-ਡਿਵੀਜ਼ਨ ਦੀ ਪੁਲਿਸ ਨੂੰ ਲੁੱਟਾਂ ਖੋਹਾਂ ਦੇ ਮਾਮਲੇ ਦੇ ਵਿੱਚ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਦੋਂ ਪਿਛਲੇ ਦਿਨੀ ਹੋਈਆਂ ਦੋ ਵੱਖ-ਵੱਖ ਲੁੱਟਾਂ ਕਰਨ ਵਾਲੇ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ DCP law and order ਆਲਮ ਵਿਜੇ ਸਿੰਘ ਨੇ ਦੱਸਿਆ ਕਿ ਸਾਨੂੰ ਥਾਣਾ ਬੀ-ਡਿਵੀਜ਼ਨ ਦੇ ਵਿੱਚ ਸ਼ਿਕਾਇਤ ਦਰਜ ਹੋਈ ਸੀ ਅਤੇ ਜੇਈ ਮਨਜੀਤ ਸਿੰਘ ਵਾਸੀ ਪ੍ਰਤਾਪ ਨਗਰ ਅੰਮ੍ਰਿਤਸਰ ਦੇ ਵੱਲੋਂ ਉਹ ਪਿਛਲੇ ਦਿਨੀ ਸਵੇਰੇ ਕਰੀਬ 3 ਵਜੇ ਆਪਣੀ ਡਿਊਟੀ ਕਰਕੇ ਪੈਦਲ ਆਪਣੇ ਘਰ ਨੂੰ ਵਾਪਸ ਜਾ ਰਿਹਾ ਸੀ ਕਿ ਜਦੋਂ ਉਹ ਪ੍ਰਤਾਪ ਨਗਰ ਬਾਜ਼ਾਰ ਪੁੱਜਾ ਤਾਂ ਦੋ ਨੌਜਵਾਨਾਂ ਦੇ ਵੱਲੋਂ ਐਕਟਿਵਾ ਤੇ ਸਵਾਰ ਉਸ ਨੂੰ ਗੁਰਦੁਆਰਾ ਸਿੰਘ ਸਭਾ ਦੀ ਬੈਕ ਸਾਈਡ ਘੇਰ ਲਿਆ ਅਤੇ ਉਸ ਦਾ ਐਪਲ ਫੋਨ ਅਤੇ ਪਰਸ ਵੀ ਖੋਹ ਕੇ ਫਰਾਰ ਹੋ ਗਏ, ਜਿਸ ਤੇ ਥਾਣਾ ਬੀ-ਡਿਵੀਜ਼ਨ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਤੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਫੜੇ ਗਏ ਮੁਲਜ਼ਮ ਵਿਕਰਮਜੀਤ ਸਿੰਘ ਪਹਿਲਾਂ ਵੀ ਅੰਮ੍ਰਿਤਸਰ ਸਿਟੀ ਦੇ ਵਿੱਚ ਤਿੰਨ ਵਾਰਦਾਤਾਂ, ਜੇਈ ਕੋਲੋਂ ਮੋਬਾਈਲ ਫੋਨ ਤੇ ਪਰਸ, ਇੱਕ ਵਿਅਕਤੀ ਕੋਲੋਂ ਮੋਟਰਸਾਈਕਲ ਤੇ ਮੋਬਾਈਲ ਫੋਨ ਅਤੇ ਇਲਾਕਾ ਵੱਲਾ ਦੇ ਨੇੜੇ ਇੱਕ ਆਈਫੋਨ ਖੋਹ ਕੀਤਾ ਹੈ।
ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਨੇ ਆਪਣਾ ਉਹ ਥਾਣਾ ਬੀ-ਡਿਵੀਜ਼ਨ ਨੇ FIR number 53 ਦਰਜ ਕੀਤੀ ਹੈ 22/3/2025 ਅੰਡਰ ਸੈਕਸ਼ਨ 304 3 5 BNS police BNS act। ਇਹਦੇ 'ਚ ਅਸੀਂ ਦੋ ਦੋਸ਼ੀ ਗ੍ਰਿਫਤਾਰ ਕੀਤੇ, ਵਿਕਰਮਜੀਤ ਸਿੰਘ ਅਲਾਇਸ ਪਿੰਟੂ ਤੇ ਦੂਸਰਾ ਲਵਪ੍ਰੀਤ ਸਿੰਘ ਅਲਾਇਸ ਲਵ। ਇਹਨਾਂ ਨੇ ਪਿਛਲੇ ਦਿਨੀ ਹੀ ਇੱਕ ਸਨੈਚਿੰਗ ਕੀਤੀ ਸੀ ਪਾਠੀ ਸਿੰਘ ਤੋਂ ਸਵੇਰੇ 3 ਵਜੇ ਲਾਗੇ ਤਾਗੇ, ਜਿਹਦੇ 'ਚ ਉਹਨਾਂ ਨੇ ਪਾਠੀ ਸਿੰਘ ਦਾ ਮੋਟਰਸਾਈਕਲ ਤੇ ਆਈਫੋਨ ਖੋਇਆ ਸੀਗਾ। ਜਿਵੇਂ ਹੀ ਸਾਨੂੰ ਇਨਫੋਰਮੇਸ਼ਨ ਮਿਲੀ, ਪੁਲਿਸ ਟੀਮਸ ਮਗਰ ਲੱਗ ਕੇ ਮਨਿੰਦਰ ਜੀ ਨੇ, ACP West, sorry, ACP East Maninder ji ਤੇ SHO B division Sukhbir ਜੀ, ਇਹਨਾਂ ਨੇ ਪੁਲਿਸ ਟੀਮਸ ਬਣਾਈਆਂ ਤੇ ਪੂਰੀ ਤਹਿਕੀਕਾਤ ਸ਼ੁਰੂ ਕੀਤੀ। ਤੇ ਜਦੋਂ ਹੀ ਆਪਣਾ ਜਿਹੜੇ ਇਹ ਦੋਨੋਂ ਦੋਸ਼ੀ ਗ੍ਰਿਫਤਾਰ ਹੋਏ ਤੇ ਇਹਨਾਂ ਤੋਂ ਸਾਨੂੰ ਚੀਜ਼ਾਂ ਵੀ ਰਿਕਵਰ ਹੋ ਗਈਆਂ, ਆਈਫੋਨ 13 ਵੀ ਤੇ ਮੋਟਰਸਾਈਕਲ ਵੀ ਰਿਕਵਰ ਹੋ ਗਿਆ। ਤੇ ਇਹਦੇ ਨਾਲ ਨਾਲ ਹੀ ਜੋ ਸਾਨੂੰ ਪਤਾ ਚੱਲਿਆ ਕਿ ਜਿਹੜਾ ਵਿਕਰਮਜੀਤ ਸਿੰਘ ਹੈ, ਇਹਦੇ ਤੇ ਪਹਿਲਾਂ ਵੀ ਇੱਕ ਸਨੈਚਿੰਗ ਦਾ ਕੇਸ ਸੀਗਾ। ਇਹ 10ਵੀਂ ਪਾਸ, 10ਵੀਂ ਪੜ੍ਹਿਆ ਹੋਇਆ ਹੈ ਤੇ 144 ਨੰਬਰ 20, 144/20 ਨੰਬਰ ਮੁਕੱਦਮਾ ਇਹਦੇ ਤੇ ਆਲਰੇਡੀ ਦਰਜ ਸੀ। ਤੇ ਜਿਹੜਾ ਲਵਪ੍ਰੀਤ ਸਿੰਘ ਹੈ, ਉਹਦੇ ਤੇ ਫਿਲਹਾਲ ਕੋਈ ਵੀ ਕੇਸ ਨਹੀਂ ਦਰਜ ਹੈਗਾ। ਇਹ 30 ਤੇ 26 ਸਾਲ ਦੇ ਹੈਗੇ ਹੈ ਤੇ ਇਹ ਜਿਹੜਾ ਲਵਪ੍ਰੀਤ ਸਿੰਘ ਅਲਾਇਸ ਲਵ ਹੈ, ਇਹ ਡੋਮਿਨੋਜ਼ ਪੀਜ਼ਾ ਤੇ ਕੰਮ ਕਰਦਾ ਤੇ ਦੋਨੋਂ ਹੀ ਤਰਨਤਾਰਨ ਡਿਸਟ੍ਰਿਕਟ ਦੇ ਰਹਿਣ ਵਾਲੇ ਹੈ। ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਇੱਕ ਮੁਕੱਦਮਾ ਪਹਿਲਾਂ ਵੀ ਟਰੇਸ ਹੋ ਗਿਆ ਬੀ-ਡਿਵੀਜ਼ਨ ਵਾਲਾ, ਤੇ ਉਸ ਤੋਂ ਇਲਾਵਾ ਵੀ ਸਾਡੇ ਇੱਕ ਦੋ ਮੁਕੱਦਮੇ ਹੋਰ ਵੀ ਟਰੇਸ ਹੋ ਚੁੱਕੇ ਨੇ।
ਸਰ, ਡੋਮੀਨੋਜ਼ ਤੋਂ ਇਲਾਵਾ ਜ਼ੋਮੈਟੋ ਹੋ ਗਿਆ, ਇਹਨਾਂ ਦਾ ਕਾਫੀ ਲੜਕਿਆਂ ਦੀ ਕੰਪਲੇਂਟ ਹੈਗੀ, ਕਿਉਂਕਿ ਇਹਨਾਂ ਬੈਗ ਕੋਈ ਚੈੱਕ ਨਹੀਂ ਕਰਦਾ।
ਕੰਮ ਵੀ ਦੂਸਰੇ ਵੀ ਕਾਫੀ ਇਹ ਕੇਸ ਸਾਹਮਣੇ ਆ ਰਹੇ, ਕੁਝ ਇਹਨਾਂ ਵਾਸਤੇ ਕੋਈ ਸਖਤ ਕਦਮ ਚੁੱਕੇ ਜੀ?
ਦੇਖੋ, ਸਾਡੀ ਪੂਰੀ ਡਿਸਟ੍ਰਿਕਟ ਪੁਲਿਸ, ਕਮਿਸ਼ਨਰੇਟ ਦੀ ਪੁਲਿਸ ਪੂਰੀ ਮੁਸਤੈਦ ਹੈ ਤੇ ਜਿਵੇਂ ਵੀ ਸਾਡੇ ਹੋਰ ਕੁਝ ਸਾਹਮਣੇ ਆਊਗਾ, ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ। ਤੇ ਅਸੀਂ ਹੋਰ ਵੀ ਕ੍ਰੈਕਡਾਊਨ ਕਰ ਰਹੇ ਹਾਂ ਡਿਲੀਵਰੀ ਬॉयਜ਼ ਤੇ ਵੀ। ਪਿੱਛੇ ਵੀ ਇੱਕ ਦੂਸਰਾ ਕੇਸ ਹੋਇਆ ਸੀ, ਉਹਦੇ 'ਚ ਵੀ ਅਸੀਂ ਉਹ Amazon delivery boy ਦੇ ਨਾਲ ਜੋ ਧੋਖਾ ਹੋਇਆ ਸੀ, ਉਹ ਵੀ ਅਸੀਂ ਕ੍ਰੈਕਡਾਊਨ ਕੀਤਾ ਤੇ ਟਾਈਮ ਟੂ ਟਾਈਮ ਅਸੀਂ ਕ੍ਰੈਕਡਾਊਨ ਕਰੀ ਜਾ ਰਹੇ ਹਾਂ ਕੇਸਿਸ ਤੇ ਤੇ ਨੱਥ ਪਾ ਰਹੇ ਹਾਂ ਜੀ ਕ੍ਰਾਈਮ ਤੇ।
ਸਰ, ਦੋਵੇਂ ਵਾਰਦਾਤਾਂ 'ਚ ਇਹ ਦੋਵੇਂ ਦੋਸ਼ੀ ਹੈਗੇ ਕਿ ਇਹਨਾਂ ਦੇ ਹੋਰ ਵੀ ਨਾਲ ਕੋਈ ਹੈਗਾ?
ਨਹੀਂ, ਦੇਖੋ ਜੀ, ਜਿਹੜਾ ਵਿਕਰਮਜੀਤ ਸਿੰਘ ਤੇ ਲਵਪ੍ਰੀਤ ਸਿੰਘ ਦੋ ਦੋਸ਼ੀ ਨੇ। ਜਿਹੜਾ ਤਾਂ ਵਿਕਰਮਜੀਤ ਸਿੰਘ ਹੈ, ਉਹ ਦੋ ਵਾਰਦਾਤਾਂ ਦਾ ਦੋਸ਼ੀ ਹੈ। ਜਿਹੜਾ ਲਵਪ੍ਰੀਤ ਸਿੰਘ ਹੈ, ਉਹ ਇਕੱਲੇ ਇਸੀ ਵਾਰਦਾਤ ਦਾ ਦੋਸ਼ੀ ਹੈ। ਹਾਲੇ ਹੋਰ ਵੀ ਅਸੀਂ ਪਤਾ ਕਰ ਰਹੇ ਹਾਂ। ਜੋ ਸਾਨੂੰ ਜੋ ਉਮੀਦ ਹੈ, ਹੋਰ ਵੀ ਕੇਸਿਸ ਇਹਨਾਂ ਦੇ ਨਿਕਲਣਗੇ।
ਸਰ, ਟੋਟਲ ਦੋ ਕੇਸਾਂ ਵਿੱਚ ਇਨਵੋਲਵਮੈਂਟ ਸੀ, ਜਿਹੜੀ ਕਿ ਬਹੁਤ ਜ਼ਿਆਦਾ ਸੀਸੀਟੀਵੀ ਫੁਟੇਜ ਵਾਇਰਲ ਹੋਈ ਸੀ। ਇੱਕ ਤਾਂ ਜੇਈ ਵਾਲੀ ਜਿਹੜੀ ਸਨੈਚਿੰਗ ਹੋਈ ਸੀ, ਇੱਕ ਪਾਠੀ ਵਾਲੀ ਸਨੈਚਿੰਗ ਹੋਈ ਸੀ।
ਹਾਂਜੀ,
ਥੋੜਾ ਕਲੀਅਰ ਕਰਿਓ।
ਬਿਲਕੁਲ ਜੀ।
ਸਰ, ਜੇਈ ਕੋਲੋਂ ਟੋਟਲ ਲੁੱਟ ਕਿੰਨੀ ਕੀਤੀ ਗਈ ਸੀ ਇਹਨਾਂ ਨੇ?
ਉਹ ਅਸੀਂ ਹਾਲੇ ਸਾਰਾ ਕਰ ਰਹੇ ਹਾਂ ਇਨਵੈਸਟੀਗੇਟ ਤੇ ਜਿਵੇਂ ਹੀ ਸਾਰਾ ਆਪਣਾ ਇਨਵੈਸਟੀਗੇਸ਼ਨ ਜੋ ਵੀ ਸਾਹਮਣੇ ਆਊਗਾ, ਅਸੀਂ ਤੁਹਾਡੇ ਤੱਕ ਲਿਆਵਾਂਗੇ।
ਜਿਹੜੀ ਐਕਟਿਵਾ ਇਹਨਾਂ ਨੇ ਵਰਤੀ, ਉਹ ਬਰਾਮਦ ਹੋ ਗਈ?
ਹਾਂਜੀ, ਉਹ ਵੀ ਬਰਾਮਦ ਹੋ ਗਈ ਜੀ।
ਉਹ ਚੋਰੀ ਦੀ ਹੈਗੀ ਸੀ?
ਤੇ ਸਰ, ਕੋਈ ਹਥਿਆਰ ਕੋਈ ਕੋਈ ਹਥਿਆਰ ਜਿਹਦੀ ਨੋਕ ਤੇ ਇਹਨਾਂ ਨੇ ਲੁੱਟ ਕੀਤੀ ਸੀ, ਉਹ ਕੋਈ ਬਰਾਮਦ ਹੋਇਆ?
ਉਹ ਅਸੀਂ ਆਰਟੀਓ ਆਫਿਸ ਤੋਂ ਕਨਫਰਮ ਕਰਾ ਰਹੇ ਹਾਂ। ਉਹ ਅਸੀਂ ਪਿਸਟਲ ਕਰ ਰਹੇ ਹਾਂ ਜੀ। ਪਿਸਟਲ ਤੇ ਕੀਤੀ ਸੀ, ਉਹ ਹਾਲੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਰਿਕਵਰ ਕਰਨ ਦੀ।